ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਠੀਕ ਠਾਕ ਹੀ ਰੱਖੇ ਜੀ। ਤੇ ਅੱਜ ਅਸੀਂ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। ਹੋ ਗਏ ਅੱਜ 7:45 ਸਵੇਰ ਦੇ, ਸਵੇਰ ਦੇ 7:45 ਹੋ ਗਏ ਆ। ਤੇ ਮੈਂ ਚਾਹ ਤਾਂ ਪੀ ਲਈ ਹੈ ਜੀ। ਪਹਿਲਾਂ ਅਸੀਂ ਧੋਣੇ ਆ ਕੱਪੜੇ, ਕੱਪੜੇ ਬਹੁਤ ਧੋਣ ਵਾਲੇ ਹੋਏ ਆ ਜੀ, ਧੋਤੇ ਨਹੀਂ, ਕਿੰਨੇ ਦਿਨ ਹੋ ਗਏ ਆ। ਤੇ ਸਿਹਤ ਥੋੜ੍ਹੀ ਜਿਹੀ ਖਰਾਬ ਸੀਗੀ, ਤਾਂ ਕਰਕੇ ਕੰਮ ਕੁੰਮ ਨਹੀਂ ਹੋਇਆ ਹੈਗਾ ਮੇਰੇ ਕੋਲ। ਕੱਪੜੇ ਧੋਨੇ ਆ ਪਹਿਲਾਂ ਆਪਾਂ। ਥੋੜ੍ਹੇ ਜਿਹੇ ਮਸ਼ੀਨ 'ਚ ਪਾਏ ਹੋਏ ਸੀ ਮੈਂ, ਤੇ ਥੋੜ੍ਹੇ ਜਿਹੇ ਅੱਜ ਜਮ੍ਹਾਂ ਬਹੁਤ ਪਏ ਆ ਜੀ। ਆਹ ਸਾਡੀ ਡੋਗੀ ਦੇਖੋ ਕਿੰਨੇ ਪਿਆਰ ਨਾਲ ਸੁੱਤੀਆਂ ਪਈਆਂ। ਪੂਰੇ ਦੋਨੋਂ ਮਮਾ, ਹੈਲੋ ਕਰ ਦੇ। ਹੈਲੋ। ਆਹ ਠਗਣੀ ਸਾਡੀ, ਆਹ ਠਗਣੀ, ਆਹ ਠਗਣੀ ਸਾਡੀ। ਬਾਦਸ਼ਾਹ ਆ, ਬਾਦਸ਼ਾਹ ਇਹ। ਬਾਦਸ਼ਾਹ ਹੈ ਜੀ ਸਾਡੇ ਲਈ ਤਾਂ ਇਹ। ਬੱਚਿਆਂ ਨਾਲੋਂ ਵੱਧ ਕੇ ਹੈ ਜੀ। ਮੈਂ ਕਪੂਰ ਕੱਢ ਲਿਆ ਹੈ ਤੇ ਹਜੇ ਧੋਣ ਵਾਲੇ ਪਏ ਆ। ਹਾਂ ਦੇਖੋ, ਉਹ ਬਾਲਟੀ ਭਰੀ ਪਈ ਆ, ਢੇਰ ਲੱਗੇ ਆ। ਫਿਰ ਮੈਂ ਕੱਢ ਕੇ ਕੱਪੜੇ ਨਾ ਸੁਕਾ ਲਵਾਂ ਪਹਿਲਾਂ ਥੋੜ੍ਹੇ ਥੋੜ੍ਹੇ। ਕੀ ਹੋਇਆ ਪੂਰੇ? ਪੂਰੂ ਨੂੰ ਕੀ ਹੋਇਆ? ਕੀ ਆ? ਹੈਲੋ ਕਰ ਦੇ, ਕਹਿ ਹੈਲੋ ਜੀ, ਤੂੰ ਕਹਿ ਹੈਲੋ ਜੀ, ਹੈਲੋ ਕਰ ਦੇ, ਹੈਲੋ ਕਰ ਦੇ ਨਾਲ ਮੇਰਾ। ਤੇ ਆਪਾਂ ਧੋਨੇ ਕੱਪੜੇ ਤੇ ਫਿਰ ਰੋਟੀ ਬਣਾਉਣੀ ਆ। ਸਾਡੀ ਕਾਲੀ ਸੂਈਓ ਆ ਇੱਥੇ, ਤੇ ਮਤਲਬ ਮਕਾਨ ਬਣਦੇ ਜਿੱਥੇ, ਉਹ ਸਾਡੀ ਕਾਲੀ ਸੂਈਓ ਆ। ਤੇ ਉਹਨੂੰ ਅਸੀਂ ਰੋਟੀ ਰੂਟੀ ਪਾ ਕੇ ਆਈ ਦੀ, ਅੱਗੇ ਦੁੱਧ ਪਾਉਂਦੇ, ਡੇਲੀ ਪਾਉਂਦੇ ਆ, ਤੇ ਪਰ ਹੁਣ ਸਪੈਸ਼ਲ ਪਾ ਕੇ ਆਈ ਦੀ ਆ, ਕਿਉਂਕਿ ਬੱਚਿਆਂ ਵਾਲੀ ਆ ਉਹ। ਤੇ ਆ ਜਾਓ, ਪਹਿਲਾਂ ਮੈਂ ਕੱਪੜੇ ਧੋ ਲਵਾਂ ਸਾਰੇ, ਫਿਰ ਆਪਾਂ ਆਟਾ ਗੁੰਨ੍ਹ ਕੇ ਰੋਟੀ ਬਣਾਉਂਦੇ ਆ। ਤੇ ਉਹਨਾਂ ਨੂੰ ਪਾ ਕੇ ਆਉਂਦੇ ਭੂਰੀ ਹੋਣਾਂ ਨੂੰ, ਰੋਮੀ ਨੂੰ, ਕਾਲੀ ਹੋਣਾਂ ਨੂੰ। ਤੇ ਅੱਜ ਅਸੀਂ ਕਿਤੇ ਜਾਣਾ ਵੀ ਆ, ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ ਇੱਦਾਂ ਹੀ ਜੀ। ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਸਾਰੇ ਜਣੇ ਜੀ। ਬਣਦਾ ਹੈ।
ਹੁਣ ਸ਼ੁਰੂ ਹੋਈ ਹੈ।
ਹੁਣ ਕੱਪੜੇ ਧੋ ਲਏ ਸਾਰੇ, ਅਸੀਂ ਸਵੇਰ ਦਾ ਧੋਣ ਡਏ ਕੱਪੜੇ, ਪਾਣੀ ਦੀ ਟੈਂਕੀ ਖਤਮ ਹੋ ਗਈ ਹੈ। ਹੁਣ ਰੋਟੀਆਂ ਬਣਾਉਣ ਲੱਗੀ ਹਾਂ ਕੁੱਤਿਆਂ ਲਈ, ਉਹ ਵੀ ਵਿਚਾਰੇ ਦੇਖਦੇ ਪਏ ਰੋਟੀ ਨੂੰ। ਉਹਨਾਂ ਨੂੰ ਰੋਟੀ ਚੂਰ ਕੇ ਪਾ ਕੇ ਆਈਏ ਕੁੱਤਿਆਂ ਵਾਸਤੇ। ਉਹਨਾਂ ਦਾ ਖਾਣਾ ਦਾਣਾ ਬਣਦਾ ਡੋਗੀਆਂ ਦਾ। ਘਰ ਵੀ ਸਾਡੇ ਦੋ ਡੋਗੀ ਆ ਜੀ, ਤੇ ਬਾਹਰ ਤਾਂ ਸਾਡੇ 8, 9 ਤੋਂ 10, 12 ਡੋਗੀ ਬਾਹਰ ਆ ਸਾਡੇ। ਰੋਟੀ ਪਾ ਕੇ ਆਈਏ ਅਸੀਂ। ਸਾਰੇ ਜਣੇ ਇਹੀ ਆ ਵੀ ਸਾਰੇ ਜਣੇ ਨਾ ਡੋਗੀਆਂ ਨੂੰ ਜ਼ਰੂਰ ਰੋਟੀ ਪਾਇਆ ਕਰੋ। ਜਿੰਨੀ ਮਾੜੀ ਮੋਟੀ ਸੇਵਾ ਹੁੰਦੀ ਹੈ ਜੀ, ਸਾਰੇ ਜਣੇ ਕਰਿਆ ਕਰੋ ਡੋਗੀਆਂ ਦੀ ਸੇਵਾ। ਉਹਨਾਂ ਨੂੰ ਪਾਣੀ ਰੱਖ ਦਿਆ ਕਰੋ ਜੀ ਬਾਹਰ ਬੂਹਿਆਂ ਵਿੱਚ, ਤੇ ਰੋਟੀ ਮਾੜੀ ਮੋਟੀ ਪਾ ਦਿਆ ਕਰੋ ਜੀ ਡੋਗੀਆਂ ਨੂੰ। ਕੋਈ ਗਰਮੀ ਹੈਗੀ ਆ, ਸਾਰੇ ਜਣੇ ਉਹਨਾਂ ਨੂੰ ਪਾਣੀ ਪਾਇਆ ਕਰੋ, ਪਾਇਆ ਕਰੋ ਡੋਗੀਆਂ ਨੂੰ ਜੀ। ਉਹਨਾਂ ਦੇ ਕਿਹੜਾ ਕਰ ਪੈ ਰਿਹਾ, ਆਪਾਂ ਬੁਰਕੀ ਪਾਵਾਂਗੇ ਤਾਂ ਉਹ ਖਾਣਗੇ।
ਆ ਦੇਖ।
ਆਹ ਸਾਡੀ ਕਾਲੀ ਸੂ ਪਈ ਆ, ਆਹ ਦੇਖੋ।
ਇਹਦੀ ਵੀ ਬਣਾ, ਆ ਦੇਖ ਕੀ ਕਰਦੀ ਆ।
ਬਣਾਉਣੀ ਬਣਾਉਣੀ। ਆਹ ਸਾਡੇ ਕਾਲੂ, ਆਹ ਕੱਚੇ ਬੱਚੇ ਇਹਦੇ ਨਾਲ ਦੇ ਆ ਕਿੱਥੇ ਆਏ ਹੋ ਦੇਖ ਰੁੜ ਕੇ।
ਆ ਦੇਖ ਇੱਧਰ।
ਆ ਕਾਲੀ ਆਲੇ ਪੈਂਦੀ ਬਹੁਤ ਭਰਾਵੋ ਇਹ।
ਹੂੰ।
ਉਹ ਕੀ ਗੜਾਂ ਗੜਾਂ ਕਰਦੀ ਆ। ਮੈਂ ਕਿਹਾ ਬੱਚੇ ਚੁੱਕ ਕੇ ਲੈ ਕੇ ਚੱਲੀ ਆ। ਕਾਲੀ ਦੇ ਬੱਚੇ ਚੱਕਣੇ ਸੀ ਪੁੱਤ।
ਹਾਂ।
ਹਾਂ, ਨੋਂਦੇ ਆ ਪੁੱਤ।
ਕਾਲੀ ਦੁੱਧ ਪੀ ਲਾ। ਉਹ ਫਾਸਾ ਨਹੀਂ ਗਿਆ ਇੱਟਾਂ 'ਚ ਉਹ।
ਨਹੀਂ ਫਸੇ ਨਹੀਂ ਹੈਗੇ, ਉਹਦੇ ਇਹਦੇ ਚੋਂ ਚੋਂ ਕਰਦੇ ਇਹ। ਆਪਣੀ ਫੜੀ।
ਹੈ।
ਹਾਂ, ਇੱਥੇ ਸੂਈ ਸੀਮੈਂਟ ਦੇ ਬੋਰੇ 'ਚ। ਹੁਣ ਰੋਟੀ ਪਾ ਦਈਏ ਅਸੀਂ ਇਹਨੂੰ। ਆ ਦੋ ਕਿੱਥੇ ਆਏ ਦੇਖੋ, ਕੱਲ ਦੇ ਇੱਥੇ ਪਏ ਕੱਲ ਦੇ। ਲੈ ਫੜੀ ਆ ਤਾਂ ਮੈਂ ਕਹਿੰਦੇ ਫੜੀ।
ਹੈ।
ਆਹ ਫੜ। ਆ ਸਾਡੀ ਆ ਫੱਫਾ ਕੁੱਟਣੀ, ਆ ਫੱਫੇ ਕੁੱਟਣੀ ਸਾਡੀ। ਕਹਿ ਰੋਟੀ ਖਾਣੀ ਪੁੱਤ, ਰੋਟੀ ਖਾਣੀ ਹੈ? ਆ ਰੋਟੀ ਪਾਈ ਖਾਈ। ਖਾਣ ਲੈ। ਮੈਂ ਕਿਹਾ ਧਿਆਨ ਕਰੇ ਮਾੜਾ ਜਿਹਾ, ਕੁੱਤਾ ਚੁੱਕ ਕੇ ਉਧਰ ਰੱਖਾਂ। ਹੂੰ ਹੂੰ ਕਰਦੀ ਆ। ਆਹ ਫੱਫੇ ਕੁੱਟਣੀ ਆ ਗਈ। ਆਹ
ਰੱਖ ਦੇ ਦੁੱਧ, ਰੱਖ ਦੇ ਉੱਥੇ ਕੀ ਲੈਣਾ।
ਦੁੱਧ ਰੱਖਣਾ ਕੁੱਤਾ ਇਧਰਲੇ ਪਾਸੇ ਪਿਆ, ਮੈਂ ਕਿਹਾ ਚੁੱਕ ਕੇ ਰੱਖਾਂ।
ਹਾਂ, ਕੋਈ ਨਹੀਂ, ਉਹਦੇ ਚੱਕ ਲੈਣਾ ਉਹਨੇ ਆਪੇ।
ਚੁੱਕਦੇ ਨਹੀਂ, ਕੱਲ ਦਾ ਇੱਥੇ ਪਿਆ ਆ,
ਹਾਂ।
ਕੱਲ ਦਾ ਇੱਥੇ ਪਿਆ। ਇਹ ਤਾਂ ਗੂੰ ਗੂੰ ਕਰਦੀ ਕਦੂਤ।
ਹੂੰ। ਇਹ ਜੀਂਦਾ ਉਹਦਾ।
ਜਿੰਦਾ ਆ, ਜਿੰਦਾ ਕੱਲ ਰੁਕਦੀਆਂ ਇਹਨਾਂ ਦੀਆਂ।
ਹੂੰ।
ਤੂੰ ਦੁੱਧ ਪੀ ਲੈ, ਫਿਰ ਚੁੱਕ ਕੇ ਰੱਖ ਦੇ ਨਾ। ਕੱਲ ਕਿੱਥੇ ਪਿਆ ਨਿੱਕਾ ਜਿਹਾ ਕੁੱਤਾ ਹੈ ਨਾ ਇਹ, ਕੱਲ ਦਾ ਇੱਥੇ ਪਿਆ ਹੈ। ਦੁੱਧ ਵੀ ਨਹੀਂ ਪਿਲਾਇਆ ਕਤੂਤ ਨੇ ਕੱਲ ਦਾ ਉਹਨੂੰ। ਇੱਕ ਟਾਈਮ ਮੈਂ ਚੂਰੀ ਪਾ ਦੇਣੀ ਹੁੰਦੀ ਦੇਸੀ ਘੀ ਕੁੱਟ ਕੇ, ਇੱਕ ਵਾਰ ਦੁੱਧ ਪਾਣੀ ਹੁੰਦੀ ਇਹਨੂੰ। ਹੋਰ ਜੀ
ਹਾਂ, ਤੂੰ ਆ ਰੋਟੀ ਖਾ ਲਾ।
ਹੁਣ ਅੱਠ ਕੇ ਦੇ। ਕਾਲੂ ਆ ਜਾ, ਆ ਜਾ ਕਾਲੂ ਆ ਜਾ। ਹੈਲੋ ਕਰ ਲੈ ਫਿਰ ਮੰਮਾ ਆ ਜਾ। ਇਹ ਵੀ ਉਹਦੇ ਕੁੱਤੇ ਹੀ ਆ ਦੋਨੇ ਜਣੇ। ਆ ਵੀ ਕੁੱਤਾ ਉਹਦਾ ਹੀ ਆ, ਵੀ ਕੁੱਤੀ ਕੁੱਤਾ ਉਹਦਾ ਹੀ ਆ। ਆ ਜਾ, ਹੈਲੋ ਕਰ ਕਾਲੂ। ਆ ਹੈਲੋ ਕਰਨਾ ਉਹਦਾ। ਕਰ ਹੈਲੋ ਕਰ। ਹੈਲੋ ਨਹੀਂ ਹੈਲੋ ਕਰਦਾ ਮੇਰਾ ਪੁੱਤ, ਹੈਲੋ ਕਰਦਾ, ਹੈਲੋ ਕਰਦਾ ਮੇਰਾ ਕਾਲੂ। ਸੋਹਣਾ ਪੁੱਤ ਹੈ, ਬੀਬਾ ਪੁੱਤ ਹੈ, ਹੈਲੋ ਕਰਦਾ ਨਾ। ਰੋਟੀ ਖਾ ਲਾ। ਆ ਮੈਂ ਅੱਖ ਤੇ ਲੱਗੇ ਰਹੇ ਦੋ ਇਹਦੇ। ਆਰੇ ਅੱਖ ਤੇ ਲੱਗੇ ਦੋ ਨਿੱਕੇ ਦੇ। ਉਹ ਨਿੱਕੇ ਦੇ ਅੱਖ ਤੋਂ ਲਾਓ ਦੋ।
ਹੁਣ ਮੇਰੇ ਹੱਥ।
ਨਾ ਚਿਚੜ ਲੱਗੇ ਆ ਦੇਖੋ ਦੋ। ਅਰੇ ਲਾ ਕੇ ਜਾ, ਲਾ ਕੇ ਲਾ ਦੇ, ਲਾ ਦੇ, ਬਹੁਤ ਵੱਡੇ ਵੱਡੇ ਆ। ਆ ਦੇਖੋ ਅੱਖ ਤੇ ਲੱਗੇ ਇਹਦੇ, ਇੱਧਰ ਲੱਗੇ ਆ। ਆ ਦੇ, ਆ ਦੇ ਨਿੱਕੂ ਲਾ ਦੇ, ਲਾ ਦੇ ਨਿੱਕੂ ਦੇ, ਲਾ ਦੇ ਦੋਨਾਂ ਦੇ।
ਆ ਨਹੀਂ ਯਾਰ, ਨਿੱਕੂ ਆ ਜਾ ਓਏ। ਆ ਜਾ ਨਿੱਕੂ, ਆ ਇਧਰ ਨਹੀਂ ਦਿਖਾ ਦੇ ਨਹੀਂ।
ਆ ਦੇ, ਆ ਦੇ, ਓਲੇ ਪਾਸੇ ਆ ਦੇ, ਓਲੇ ਪਾਸੇ ਹੀ ਆ। ਲਾ ਦੇ ਦੋਨੇ, ਲਾ ਦੇ।
ਜਿੱਥੇ ਇਹਨਾਂ ਪੈਂਦੇ ਲਾ ਜਾਂਦੇ ਅਸੀਂ। ਲਾ ਦੇ, ਲਾ ਦੇ। ਕਾਲੂ ਕਹਿੰਦਾ ਮੇਰੇ ਵੀ ਲਾਵਾ, ਮੈਨੂੰ ਚੈੱਕ ਕਰੋ। ਕੋਲ ਚੱਲ ਜਾਂਦਾ ਜਾ ਕੇ।
ਆਈ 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 ਆਈ।
ਇੱਕ ਦਿਨ ਅੱਗੇ ਵੀ ਮੈਂ ਲਾਏ ਸੀ ਇਹਦੇ ਅੱਖ ਤੋਂ। ਕਾਲੂ, ਤੇਰੇ ਵੀ ਲੱਗੇ ਆ? ਕਾਲੂ ਦੇ ਨਹੀਂ ਲੱਗਾ।
ਖੋਲ ਕੇ, ਖੋਲ ਕੇ। ਉਹਦਾ ਲਿਖਣਾ ਨਹੀਂ ਪਤਾ।
ਚੱਲਾਂਗੇ, ਚਲੋ ਚਲੀਏ। ਇਹ ਰੋਟੀ ਪਾਣੀ ਪਾ ਦਿਆ ਕਰੋ ਜੀ ਸਾਰੇ ਜਣੇ ਕੁੱਤਿਆਂ ਨੂੰ। ਪਾਣੀ ਪੂਣੀ ਰੱਖ ਦਿਆ ਕਰੋ, ਰੋਟੀ ਪਾ ਦਿਆ ਕਰੋ। ਗਰਮੀ ਦਾ ਮੌਸਮ ਹੈ ਜੀ। ਨੱਠ ਗਏ ਹੁਣ, ਉਹ ਦੌੜ ਗਏ। ਫਿਰ ਭੁੱਖ ਲੱਗਣੀ, ਫਿਰ ਰੋਟੀ ਖਾਣੀ ਨਹੀਂ।
ਪਾਣੀ ਹੈਗਾ।
ਆਹ ਗੁਰਦੁਆਰਾ ਸਾਹਿਬ ਜੀ, ਇੱਥੇ ਹਰੇਕ ਐਤਵਾਰ ਬਹੁਤ ਪ੍ਰੋਗਰਾਮ ਹੁੰਦਾ ਹੈ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਅਸੀਂ ਲੱਗੇ ਖਾਣ ਛੋਲੇ ਕੁਲਚੇ। ਜਿਹੜੇ ਤੇ ਬਣਾਉਂਦਾ ਪਿਆ ਭਾਈ। ਆ ਲਓ, ਖਾ ਲਓ ਜੀ।
ਚਲੋ ਹੋਣੀ ਨਾ।
ਅਸੀਂ ਹੁਣ ਘਰ ਪਹੁੰਚ ਗਏ ਹਾਂ ਜੀ ਤੇ ਅੱਜ ਦਾ ਬਲੌਗ ਬਸ ਇੰਨਾ ਕੁ ਹੈ ਜੀ। ਤੇ ਹੁਣ ਅਸੀਂ ਲੱਗੇ ਹਾਂ ਚਾਹ ਪੀਣ। ਆ ਦੇਖੋ ਜੀ, ਚਾਹ ਪੀਣ ਲੱਗੇ, ਚਾਹ ਬਣਾ ਕੇ ਹਟੀ ਆ ਮੈਂ। ਹੁਣ ਚਾਹ ਪੀ ਕੇ ਤੇ ਫਿਰ ਸ਼ਾਮ ਨੂੰ ਰੋਟੀ ਪਾਣੀ ਦਾ ਕੁੱਤਿਆਂ ਦਾ ਟਾਈਮ ਹੋ ਚੱਲਾ ਆ। ਉਹਨਾਂ ਰੋਟੀ ਪਾਣੀ ਬਣਾਉਣਾ ਆ, ਆਪਦੇ ਵਾਸਤੇ ਰੋਟੀ ਪਾਣੀ ਬਣਾਉਣਾ ਹੈ ਜੀ। ਤੇ ਆਹ ਸਾਡੀ ਰੋਮੀ ਦੇਖੋ ਅੰਬ ਖਾਂਦੀ ਆਈ ਬੱਚੇ ਨਹੀਂ, ਅੰਬ ਖਾਂਦੀ ਦੇਖੋ ਰੋਮੀ ਸਾਡੀ। ਸਾਡੇ ਕੁੱਤੇ ਬਹੁਤ ਅੰਬ ਖਾਂਦੇ ਆ, ਭੂਰੀ ਤੇ ਰੋਮੀ ਬਹੁਤ ਅੰਬ ਖਾਂਦੀਆਂ ਇਹ। ਤੇ ਲਾਸਟ ਵਿੱਚ ਸਾਰਿਆਂ ਨੂੰ ਇਹ ਰਿਕੁਐਸਟ ਹੈਗੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਸਾਡੀ ਸਾਰਿਆਂ ਨੇ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਜੀ, ਤੇ ਤੁਹਾਡੀ ਸਪੋਰਟ ਨਾਲ ਆਪਾਂ ਅੱਗੇ ਵਧਣਾ। ਜੇ ਤੁਸੀਂ ਸਾਨੂੰ ਰਿਸਪੌਂਸ ਵਧੀਆ ਦੋਗੇ ਤੇ ਆਪਾਂ ਡੇਲੀ ਬਲੌਗ ਲਿਆ ਕੇ ਆਵਾਂਗੇ ਜੀ। ਤੇ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ।